ਤਾਂ ਸੂਬੇ ਭਰ ਦੇ ਵਿੱਚ ਮੁੜ ਤੋਂ ਸਰਕਾਰੀ ਹਸਪਤਾਲਾਂ ਦੇ ਡਾਕਟਰ ਹੜਤਾਲ ਉੱਤੇ ਚਲੇ ਗਏ ਨੇ। ਤਿੰਨ ਦਿਨਾਂ ਦੀ ਹੜਤਾਲ ਕਰਨ ਦਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ ਹੈ। ਤਾਂ ਦੱਸ ਦਿੰਦੇ ਹਾਂ ਕਿ ਹੁਣ ਓਪੀਡੀ ਸੇਵਾਵਾਂ ਨਹੀਂ ਮਿਲਣਗੀਆਂ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਡਾਕਟਰਾਂ ਵੱਲੋਂ ਪੂਰੇ ਦਿਨ ਦੀ ਤਿੰਨ ਦਿਨਾਂ ਦੀ ਹੜਤਾਲ ਉੱਤੇ ਜਾਣ ਦਾ ਫੈਸਲਾ ਲਿਆ ਗਿਆ ਸੀ, ਪਰ ਉਹਨਾਂ ਦੀਆਂ ਕੁਝ ਮੰਗਾਂ ਹੈ ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਕ- ਕਈ ਦੋ ਤਿੰਨ ਦਿਨ ਹੋਰ ਦਿੱਤੇ ਜਾਣ, ਜਿਸ ਤੋਂ ਬਾਅਦ ਦੇ ਵਿੱਚ ਹੁਣ ਡਾਕਟਰਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਉੱਤੇ ਚਲੇ ਜਾਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਸੇਵਾਵਾਂ ਜਿਹੜੀਆਂ ਨੇ ਨਿਰੰਤਰ ਜਾਣਗੀਆਂ। ਤੇ ਇਸ ਵਿਚਾਲੇ ਤੁਹਾਨੂੰ ਦੱਸ ਦਿੰਦੇ ਕਿ ਐਮਰਜੈਂਸੀਆਂ ਸੇਵਾਵਾਂ ਉਸੇ ਤਰ੍ਹਾਂ ਚੱਲਣਗੀਆਂ, ਪਰ ਓਪੀਡੀ ਸੇਵਾਵਾਂ ਜਿਹੜੀਆਂ ਨੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਨਹੀਂ ਚੱਲਣਗੀਆਂ। ਉਦੋਂ ਤੱਕ ਜਿਹੜੇ ਡਾਕਟਰ ਨੇ, ਸਰਕਾਰੀ ਡਾਕਟਰ ਨੇ, ਉਹ ਹੜਤਾਲ ਉੱਤੇ ਬੈਠ ਗਏ ਨੇ। ਤੇ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਸਾਂਝੇ ਤੁਹਾਡੇ ਨਾਲ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਹੜਤਾਲ ਦਾ ਅਸਰ ਵੇਖਣ ਨੂੰ ਮਿਲ ਰਿਹਾ, ਜਿੱਥੇ ਸਰਕਾਰੀ ਹਸਪਤਾਲ ਦੇ ਜਿਹੜੇ ਡਾਕਟਰ ਨੇ ਹੜਤਾਲ ਉੱਤੇ ਚਲੇ ਗਏ ਨੇ। ਤੇ ਦੱਸ ਦਿੰਦੇ ਕਿ ਫੈਸਲਾ ਜਿਹੜਾ ਹੈ Punjab Civil Medical Service Association ਵੱਲੋਂ ਲਿਆ ਗਿਆ ਕਿ ਸੂਬੇ ਭਰ ਦੇ ਵਿੱਚ ਉਹਨਾਂ ਵੱਲੋਂ ਹੜਤਾਲ ਕੀਤੀ ਜਾਵੇਗੀ। ਤਾਂ ਪੂਰਾ ਦਿਨ ਬੈਠਣ ਦਾ ਫੈਸਲਾ ਲਿੱਤਾ ਗਿਆ ਸੀ, ਪਰ ਪ੍ਰਸ਼ਾਸਨ ਅੱਗੇ ਕਈ ਮੰਗਾਂ ਵੀ ਰੱਖੀਆਂ ਗਈਆਂ ਸੀ, ਜਿਸ ਕਰਕੇ ਉਹਨਾਂ ਨੇ ਦੱਸਿਆ ਗਿਆ ਕਿ ਉਹ ਕਿਉਂ ਹੜਤਾਲ ਉੱਤੇ ਜਾ ਰਹੇ ਨੇ। ਤਾਂ ਇਸ ਵਿਚਾਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਣਗੀਆਂ, ਦੋ ਤਿੰਨ ਦਿਨਾਂ ਦਾ ਸਮਾਂ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ, ਜਿਸ ਤੋਂ ਬਾਅਦ ਸਰਕਾਰੀ ਡਾਕਟਰ ਐਸੋਸੀਏਸ਼ਨ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਉਹ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਉੱਤੇ ਬੈਠਣਗੇ। ਤਾਂ ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਇਹ ਡਾਕਟਰ ਜਿਹੜੇ ਨੇ ਹੜਤਾਲ ਉੱਤੇ ਬੈਠੇ ਨੇ? ਤਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਤਾਂ ਡਾਕਟਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਇਸ ਡਾਕਟਰੀ ਵਿਭਾਗ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ। ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਡਾਕਟਰਾਂ ਦੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾਵੇ। ਇਹ ਕੁਝ ਮੰਗਾਂ ਨੇ ਜਿਨ੍ਹਾਂ ਕਰਕੇ ਜਿਹੜੇ ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ ਹੜਤਾਲ ਉੱਤੇ ਚਲੇ ਗਏ ਨੇ। ਅੱਜ ਤੋਂ ਜਿਹੜੀ ਇਹ ਹੜਤਾਲ ਸ਼ੁਰੂ ਹੈ, ਅਗਲੇ ਤਿੰਨ ਦਿਨਾਂ ਤੱਕ ਇਹ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਤੇ ਇਸ ਵਿਚਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਸਵੇਰੇ ਜਿਵੇਂ ਹੀ ਜਿਹੜੇ ਮਰੀਜ਼ ਨੇ ਹਸਪਤਾਲ ਪਹੁੰਚਦੇ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ ਹੜਤਾਲ ਉੱਤੇ ਨੇ, ਓਪੀਡੀ ਸੇਵਾਵਾਂ ਬੰਦ ਨੇ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰੀ ਦਾ ਵੀ ਸਾਹਮਣਾ ਕਰਨਾ ਪਿਆ ਸੀ ਇਸ ਦੌਰਾਨ, ਜਿਸ ਕਰਕੇ ਜਿਹਨਾਂ ਦੇ ਆਪਰੇਸ਼ਨ ਸੀ ਉਹਨਾਂ ਦੀ ਵੀ ਦੇਰੀ ਹੋ ਚੁੱਕੀ ਸੀ। ਹੋਰ ਜਿਹੜੇ ਮਰੀਜ਼ ਜਿਨ੍ਹਾਂ ਨੂੰ ਮਿਲਣਾ ਕਾਫੀ ਜ਼ਿਆਦਾ ਡਾਕਟਰਾਂ ਨੂੰ ਜ਼ਰੂਰੀ ਸੀ, ਪਰ ਹੜਤਾਲ ਦੇ ਚੱਲਦਿਆਂ ਉਹਨਾਂ ਦਾ ਜਿਹੜਾ ਕਨੈਕਸ਼ਨ ਹੈ, ਉਹਨਾਂ ਦਾ ਸੰਪਰਕ ਜਿਹੜਾ ਡਾਕਟਰ ਦੇ ਨਾਲ ਨਹੀਂ ਹੋਇਆ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਖੱਜਲ ਖਵਾਰੀਆਂ ਦਾ ਸਾਹਮਣਾ ਵੀ ਇਸ ਦੌਰਾਨ ਕਰਨਾ ਪਿਆ। ਤਾਂ ਹੁਣ ਅਗਲੇ ਤਿੰਨ ਦਿਨਾਂ ਤੱਕ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਸ ਤਰ੍ਹਾਂ ਸਰਕਾਰੀ ਹਸਪਤਾਲਾਂ ਦੇ ਡਾਕਟਰ ਜਿਹੜੇ ਨੇ ਹੜਤਾਲ ਉੱਤੇ ਨੇ ਅਤੇ ਉਹਨਾਂ ਵੱਲੋਂ ਇਹ ਆਪਣੀਆਂ ਮੰਗਾਂ ਕੁਝ ਰੱਖੀਆਂ ਗਈਆਂ ਨੇ, ਜਿਸ ਨੂੰ ਲੈ ਕੇ ਕਿਹਾ ਗਿਆ ਕਿ ਪ੍ਰਸ਼ਾਸਨ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਵੇ, ਉਸ ਤੋਂ ਬਾਅਦ ਉਹ ਆਪਣੀ ਹੜਤਾਲ ਕਰ ਦੇਣਗੇ ਅਤੇ ਆਪਣੀ ਨਿਰੰਤਰ ਜਿਵੇਂ ਅੱਗੇ ਸੇਵਾਵਾਂ ਚੱਲਦੀਆਂ ਆ ਰਹੀਆਂ ਨੇ ਉਸੇ ਤਰ੍ਹਾਂ ਉਹ ਚਲਾਣਗੇ। ਪਰ ਇਸ ਵਿਚਾਲੇ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਦਾ ਮਨ ਨਹੀਂ ਕਰਦਾ ਕਿ ਉਹ ਹੜਤਾਲ ਉੱਤੇ ਜਾਣ, ਕਿਉਂਕਿ ਮਰੀਜ਼ਾਂ ਨੂੰ ਵੀ ਦੇਖਣਾ ਪੈਂਦਾ ਹੈ ਤੇ ਮਰੀਜ਼ਾਂ ਦੀ ਨੂੰ ਖਾਸ ਤੌਰ ਉੱਤੇ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਵੱਲੋਂ ਇਹ ਵੀ ਫੈਸਲਾ ਲਿੱਤਾ ਗਿਆ ਹੈ ਕਿ ਉਹ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆਪਣੀ ਹੜਤਾਲ ਉੱਤੇ ਬੈਠਣਗੇ ਤੇ ਉਸ ਤੋਂ ਬਾਅਦ ਆਪਣੀਆਂ ਜਿਵੇਂ ਆਮ ਤੌਰ ਉੱਤੇ ਓਪੀਡੀ ਸੇਵਾਵਾਂ ਚੱਲਦੀਆਂ ਨੇ ਉਸੇ ਤਰ੍ਹਾਂ ਚੱਲਣਗੀਆਂ ਤੇ ਲੋਕਾਂ ਨੂੰ ਜਿਹੜਾ ਮਰੀਜ਼ਾਂ ਨੂੰ ਖਾਸ ਤੌਰ ਤੇ ਜਿਹੜਾ ਖੱਜਲ ਖਵਾਰ ਨਹੀਂ ਹੋਣਾ ਪਵੇਗਾ। ਤਾਂ ਵੱਖ-ਵੱਖ ਥਾਵਾਂ ਤੋਂ ਵੀ ਤਸਵੀਰਾਂ ਆਈਆਂ ਨੇ ਜਿੱਥੇ ਡਾਕਟਰ ਜਿਹੜੇ ਨੇ ਹੜਤਾਲ ਉੱਤੇ ਗਏ ਨੇ ਤੇ ਇਸ ਦੌਰਾਨ ਜਿਹੜੇ ਮਰੀਜ਼ ਹੈ ਉਹ ਖੱਜਲ ਖਵਾਰੀ ਦਾ ਸਾਹਮਣਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਹੜਤਾਲ ਉੱਤੇ ਬੈਠੇ ਨਾ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦਾ ਕੀ ਕੁਝ ਕਹਿਣਾ, ਸੁਣ ਲੈਂਦੇ ਹਾਂ।
ਬੜੀ ਮੰਦਭਾਗੀ ਗੱਲ ਹੈ ਕਿ ਡਾਕਟਰਸ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਹੈ। ਇੱਕ ਕਰੀਮ ਆਫ ਸੁਸਾਇਟੀ ਹੈ। ਆਪਾਂ ਸਾਰੇ ਮਾਪਿਓ ਆ, ਸਾਰਿਆਂ ਦੇ ਬੱਚੇ ਆ, ਠੀਕ ਹੈ ਨਾ? ਕੀ ਹੁੰਦਾ ਕਿ ਜਦੋਂ ਵੀ ਬੱਚਾ ਪੜ੍ਹਦਾ ਹੈ, ਕੀ ਬਣੋਗੇ? ਡਾਕਟਰ ਤੇ ਇੰਜੀਨੀਅਰ ਬਣਾਂਗੇ, ਜਾਂ ਡਾਕਟਰ ਜਾਂ ਇੰਜੀਨੀਅਰ, ਮੇਨ ਦੋ ਪ੍ਰੋਫੈਸ਼ਨ ਹੈ। ਹੁਣ ਉਹਦੇ ਵਿੱਚ ਕੀ ਹੋ ਗਿਆ, ਜੇ ਜਿਹੜਾ ਕਰੀਮ ਆਫ ਸੁਸਾਇਟੀ ਹੈ ਉਹਨੂੰ ਸੜਕਾਂ ਤੇ ਉਤਰਨਾ ਪੈ ਜੇ, ਤਾਂ ਇਹਦੇ ਵਿੱਚ ਕਿਸੇ ਨੂੰ ਤਾਂ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਜਿਹੜਾ ਇੱਕ ਡਾਕਟਰ ਸਾਹਿਬ ਨੇ ਵੀ ਦੱਸਿਆ, ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਕਲਕੱਤਾ 'ਚ ਜੋ ਹੋਇਆ, ਆਪਣੇ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੀਆਂ ਭੈਣਾਂ ਨੇ, ਜਦੋਂ ਉਹ ਘਰੋਂ ਬਾਹਰ ਜਾਂਦੀਆਂ ਨੇ ਤਾਂ ਦੋ ਹੀ ਥਾਵਾਂ ਸੇਫ ਨੇ ਜਿਹੜੀਆਂ ਬੈਸਟ ਅਸੀਂ ਮੰਨਦੇ ਹਾਂ ਕਿ ਸੇਫ ਹੈ, ਇੱਕ ਘਰ, ਇੱਕ ਉਹਦੀ ਵਰਕ ਪਲੇਸ। ਘਰ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਦੇ ਮਾਂ ਪਿਓ ਦੀ ਹੈ, ਪਰ ਜਿਹੜਾ ਵਰਕ ਪਲੇਸ ਦੀ ਜ਼ਿੰਮੇਵਾਰੀ ਹੈ ਉਹ ਕਿਤੇ ਨਾ ਕਿਤੇ ਜੇ ਵਰਕ ਪਲੇਸ 'ਚ ਸਾਡੀ ਫੀਮੇਲ ਕੋਈ ਵੀ, ਸਾਡੀ ਭੈਣ, ਸਾਡੀ ਕੋਈ ਧੀ ਸੁਰੱਖਿਅਤ ਨਹੀਂ ਹੈ, ਤਾਂ ਉਹਦੀ ਜ਼ਿੰਮੇਵਾਰੀ ਕਿਸੇ ਦੀ ਤਾਂ ਹੋਏਗੀ ਨਾ। ਜੇ ਕਿਸੇ ਦੀ ਸਾਨੂੰ ਅਬ ਮੇਰੀ ਬੱਚੀ ਨੂੰ ਹਸਪੀਟਲ ਭੇਜਣ ਲੱਗੇ ਇਹੀ ਡਰ ਲੱਗਿਆ ਰਿਹਾ ਵੀ ਹਸਪੀਟਲ 'ਚ ਕਿਹੋ ਜਿਹਾ ਮਾਹੌਲ ਹੈ, ਕੀ ਉਹ ਸੇਫ ਰਹੂਗੀ ਕਿ ਨਹੀਂ ਰਹੂਗੀ, ਤਾਂ ਉਹ ਤਾਂ ਬੜਾ ਔਖਾ ਕੰਮ ਹੋ ਜਾਊਗਾ। ਫਿਰ ਇੱਕ ਲੈਕ ਆਫ ਟਰਸਟ ਡਿਵੈਲਪ ਹੋ ਰਿਹਾ, ਜਿਹੜਾ ਜਿੰਨੀ ਜਲਦੀ ਇਸ ਗੈਪ ਨੂੰ ਬ੍ਰਿਜ ਕੀਤਾ ਜਾਵੇ ਉਨਾ ਅੱਛਾ ਹੈ।
ਗਿਆਰਾਂ ਵਜੇ ਐਮਰਜੈਂਸੀ ਸੇਵਾਵਾਂ ਆਪਣੇ ਕਿ ਐਮਰਜੈਂਸੀ
ਨਹੀਂ ਜੀ, ਸਾਡੀਆਂ ਸਿਰਫ ਓਪੀਡੀ ਬੰਦ ਹੈ, ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਨੇ। ਪਹਿਲਾਂ ਇਹ ਪੂਰੇ ਦਿਨ ਦੀ ਹੜਤਾਲ ਸੀ, ਪਰ ਸਰਕਾਰ ਨੇ ਕੁਝ ਸਾਨੂੰ ਕਿਹਾ ਵੀ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿਓ। ਔਰ ਦੂਜੀ ਗੱਲ ਹੈ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਲੋਕਾਂ ਕੰਨੀ ਵੀ ਧਿਆਨ ਦਈਏ, ਇਹ ਖੱਜਲ ਹੋ ਰਹੇ ਨੇ। ਇਸ ਕਰਕੇ ਅਸੀਂ ਸਾਡੀ ਇੱਕ ਸਟੇਟ ਬਾਡੀ ਨੇ ਇੱਕ ਮੋਡਰੇਟ ਵਿਊ ਲੈ ਕੇ ਸਿਰਫ ਪਹਿਲੇ ਤਿੰਨ ਦਿਨ ਅੱਠ ਤੋਂ ਗਿਆਰਾਂ ਤੱਕ ਦੀ ਸਟ੍ਰਾਈਕ ਦਾ ਕਾਲ ਦਿੱਤੀ ਹੈ। ਜੇ ਤਿੰਨ ਦਿਨ ਚੱਲੇਗੀ ਜੀ, ਪਹਿਲੇ ਤਿੰਨ ਘੰਟਿਆਂ ਦੀ।
ਤਿੰਨ ਦਿਨ ਕਰੋਗੇ ਲਗਾਤਾਰ?
ਜੇ ਉਸ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਦਾ, ਫਿਰ ਅਸੀਂ ਇਸ ਨੂੰ ਐਸਕੇਲੇਟ ਕਰਾਂਗੇ।
ਮੇਰਾ ਨਾਮ ਡਾਕਟਰ ਇੰਦਰਮਨਜੋਤ ਸਿੰਘ ਹੈ, ਮੈਂ ਪ੍ਰਧਾਨ ਹਾਂ ਪੀਸੀਐਮਐਸ ਐਸੋਸੀਏਸ਼ਨ ਸੰਗਰੂਰ ਦਾ।
ਅੱਜ ਦਾ ਪ੍ਰੋਟੈਸਟ ਹੈ, ਕਿਸ ਗੱਲ ਨੂੰ ਲੈ ਕੇ?
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ, ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ ਗਿਆਰਾਂ ਵਜੇ ਤੱਕ ਕਰਤਾ। ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਭਰਤੀ ਹੋ ਨਹੀਂ ਰਹੀ ਰੈਗੂਲਰ ਬੇਸ ਤੇ, ਡਾਕਟਰ ਬਹੁਤ ਘੱਟ ਨੇ, ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ। ਇਹ ਬੜੀ ਹੈਰਾਨੀਜਨਕ ਗੱਲ ਹੈ ਵੀ ਉੱਨੀ ਸੌ ਇਕਾਨਵੇਂ ਤੋਂ ਬਾਅਦ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ। ਚਲੋ ਜੇ ਆਪਾਂ ਉੱਨੀ ਸੌ ਇਕਾਨਵੇਂ ਦੀ ਵੀ ਗੱਲ ਕਰੀਏ, ਉਦੋਂ ਛਿਆਲੀ ਸੌ ਪੋਸਟਾਂ ਦੇ ਵਿੱਚੋਂ ਸਿਰਫ ਅਠਾਰਾਂ ਸੌ ਡਾਕਟਰ ਕੰਮ ਕਰ ਰਿਹਾ। ਉਹਦਾ ਨ- ਨਤੀਜਾ ਇਹ ਨਿਕਲਦਾ ਹੈ ਵੀ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ, ਤਾਂ ਫਿਰ ਡਿਊਟੀ ਤੇ ਸਵੇਰੇ ਜਦੋਂ ਨਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ, ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ, ਪੇਸ਼ੈਂਟ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੁੰਦਾ। ਦੂਸਰੀ ਗੱਲ ਇਹ ਹੈ ਵੀ ਕੈਲਕਟਾ ਕਾਂਡ ਤੋਂ ਬਾਅਦ, ਕੈਲਕਟਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ, ਦੁਨੀਆ 'ਚ ਫੈਲਿਆ, ਉਸ ਤੋਂ ਬਾਅਦ ਵੀ ਤੇਰਾਂ ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ, ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ ਐਫ ਆਈ ਆਰ ਕਰਾਈਆਂ ਨੇ। ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ, ਸੇਫਟੀ ਇਨਸ਼ੋਰ ਨਹੀਂ ਕਰ ਪਾ ਰਹੇ। ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ ਸੱਠ ਪਰਸੈਂਟ ਜਿਹੜਾ ਸਟਾਫ ਹੈ ਉਹ ਫੀਮੇਲ ਸਟਾਫ ਹੈ, ਉਹ ਕੰਮ ਕਰਨ ਤੋਂ ਹੀ ਡਰ ਰਿਹਾ।
ਡਾਕਟਰ ਸਾਹਿਬ, ਤੁਸੀਂ ਅਹ, ਭਰਤੀ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਸਪੈਸ਼ਲਿਸਟ ਦੀ ਘਾਟ ਮਹਿਸੂਸ ਕਰਦੇ ਹੋ?
ਦੇਖੋ, ਸਾਰਿਆਂ ਦੀ ਘਾਟ ਹੈ। ਹੁਣ ਜੇ ਸਾਡੇ ਕੋਲ ਦੋ ਆਰਥੋਪੈਡਿਸ਼ਨ ਨੇ, ਦੋ ਵੀਆਈਪੀ ਡਿਊਟੀਆਂ ਲੱਗ ਗਈਆਂ, ਇੱਕ ਸਾਰਾ ਦਿਨ ਮਾਰਨਿੰਗ ਕਰ ਗਿਆ ਅੱਠ ਤੋਂ ਅੱਠ, ਇੱਕ ਰਾਤੀ ਅੱਠ ਤੋਂ ਅੱਠ ਕਰਕੇ ਗਿਆ, ਦੋਨੋਂ ਅਗਲੇ ਦਿਨ ਡਿਊਟੀ ਤੇ ਨਹੀਂ ਹੋਣਗੇ, ਚੌਵੀ ਘੰਟੇ ਕੋਈ ਨਹੀਂ ਕਰ ਪਾ ਰਿਹਾ, ਤਾਂ ਆਰਥੋ ਵਾਲੇ ਕੰਮ ਕੌਣ ਦੇਖੇਗਾ? ਠੀਕ ਹੈ, ਹੁਣ ਐਮਰਜੈਂਸੀ ਕਰਨੀ ਪੈ ਰਹੀ ਹੈ ਆਰਥੋ ਵਾਲੇ ਨੂੰ ਰਾਤ ਨੂੰ, ਉਹਦਾ ਕੰਮ ਨਹੀਂ ਹੈ। ਉਹ ਮੈਡੀਕਲ ਅਫਸਰ ਸਿੰਪਲ ਕਰ ਸਕਦਾ, ਉਹ ਪਰਚੇ ਕੱਟ ਰਿਹਾ, ਉਹ ਪੋਸਟਮਾਰਟਮ ਕਰ ਰਿਹਾ, ਪੇਸ਼ੈਂਟ ਤਾਂ ਉੱਥੇ ਖੱਜਲ ਖੁਆਰ ਹੋ ਰਿਹਾ ਨਾ। ਪੇਸ਼ੈਂਟ ਦੀ ਤਾਂ ਕੋਈ ਗਲਤੀ ਨਹੀਂ ਜਿਹੜਾ ਵਿਚਾਰਾ ਸੌ ਕਿਲੋਮੀਟਰ ਤੋਂ ਚੱਲ ਕੇ ਆਇਆ, ਜਾਂ ਤਿੰਨ ਦਿਨ ਉਹ ਡਾਕਟਰ ਪੋਸਟਮਾਰਟਮ ਦੀ ਡਿਊਟੀ ਲੱਗ ਗਈ, ਵੀਆਈਪੀ ਡਿਊਟੀ ਲੱਗ ਗਈ, ਤਿੰਨ ਦਿਨ ਤੋਂ ਮਰੀਜ਼ ਭਰਤੀ ਹੈ, ਉਹਨੂੰ ਇਲਾਜ ਹੀ ਨਹੀਂ ਮਿਲ ਰਿਹਾ। ਇੱਥੇ ਇੱਕ ਹੋਰ ਵੀ ਗੱਲ ਸੋਚਣ ਦੀ ਹੈ ਵੀ ਜਦੋਂ ਡਾਕਟਰ ਤੋਂ ਇਹੋ ਜਿਹੇ ਕੰਮ ਕਰਾਏ ਜਾਂਦੇ ਨੇ, ਡਾਕਟਰ ਸੋਚਦਾ ਮੈਂ ਤਾਂ ਆਪਣਾ ਕੰਮ ਹੀ ਭੁੱਲ ਗਿਆ, ਜਿਹੜੀ ਡਾਕਟਰੀ ਮੈਂ ਪੜ੍ਹ ਕੇ ਆਇਆ ਉਹ ਤਾਂ ਮੈਂ ਭੁੱਲ ਗਿਆ, ਮੈਂ ਤਾਂ ਪੋਸਟਮਾਰਟਮ ਜੋਗਾ ਹੀ ਰਹਿ ਗਿਆ, ਉਹ ਛੱਡ ਜਾਂਦਾ। ਇੱਕ ਜਦੋਂ ਡਾਕਟਰ ਭਰਤੀ ਹੁੰਦਾ, ਉਹ ਮੈਡੀਕਲ ਅਫਸਰ ਤੇ ਭਰਤੀ ਹੁੰਦਾ, ਰਿਟਾਇਰ ਹੀ ਮੈਡੀਕਲ ਅਫਸਰ ਹੋ ਜਾਂਦਾ। ਸਾਡੇ ਕੋਲ ਸਿਰਫ ਇੱਕੋ ਹੀ ਤਰੱਕੀ ਦਾ ਸਾਧਨ ਸੀਗਾ, ਚਾਰ ਨੌ ਚੌਦਾਂ ਦੀ ਸਕੀਮ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਸੀ, ਕੋਈ ਬਹੁਤ ਪੈਸਾ ਨਹੀਂ ਸੀ ਵੱਧਦਾ, ਪਰ ਅਗਲੇ ਨੂੰ ਹੌਸਲਾ ਅਫਜ਼ਾਈ ਮਿਲਦੀ ਸੀ। ਹਰੇਕ ਨੂੰ ਇਹਨਾਂ ਕੰਮ ਕਰਨ ਲੱਗੇ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ। ਉਹ ਸਰਕਾਰ ਨੇ ਬੰਦ ਕਰਤੀ, ਪੁਰਾਣੀ ਸਰਕਾਰ ਨੇ। ਸਾਨੂੰ ਉਮੀਦ ਹੈ ਨਵੀਂ ਸਰਕਾਰ ਉਹਨੂੰ ਬਹਾਲ ਕਰੂਗੀ, ਪਰ ਮੇਨ ਸਾਡਾ ਮੁੱਦਾ ਹੈ ਵੀ ਇੱਥੇ ਮਰੀਜ਼ ਜਿਹੜਾ ਸਾਡੇ ਭੈਣ ਭਰਾ ਇੰਨੀ ਦੂਰੋਂ ਆਉਂਦੇ ਨੇ, ਉਹ ਹ- ਖੱਜਲ ਖੁਆਰ ਕਿਉਂ ਹੋਣ?